ਨਹੀਂ, ਆਮ ਤੁਸੀਂ ਦੇਖਦੇ ਹੋ ਕਿ ਬੱਕਰੀ ਪਾਲਣ ਦੀ ਟ੍ਰੇਨਿੰਗ ਦਿੱਤੀ ਜਾਂਦੀ ਆ, ਪਰ ਇੱਕ ਇਹ ਮੇਰਾ ਖਿਆਲ ਆ ਵੀ ਪਹਿਲੀ ਟ੍ਰੇਨਿੰਗ ਕੈਂਪ ਹੋਊਗਾ ਜਿਹੜਾ ਤੁਹਾਨੂੰ ਮੰਡੀ ਚੱਲਦੀ ਦੇ ਵਿੱਚ ਤੁਹਾਨੂੰ ਸਮਝਾਇਆ ਜਾਊਗਾ ਜੀ ਆਹ ਬੱਕਰੀ ਵਿਕ ਰਹੀ ਆ, ਮਾਲਕ ਇੰਨੇ ਮੰਗਦਾ ਤੇ ਤੁਸੀਂ ਇੰਨੇ ਲਾ ਰਹੇ ਹੋ, ਤੇ ਇਹ ਬੱਕਰੀ ਕਿੰਨੇ ਦੀ ਆ, ਕਿੱਥੇ ਜਾ ਕੇ ਲੈਣੀ ਆ।
ਹੂੰ ਹੂੰ
ਜੇ ਬੱਕਰੀ ਪੱਚੀ ਦੀ ਆ ਤੇ ਮਾਲਕ ਪੰਤਾਲੀ ਹਜ਼ਾਰ ਮੰਗਦਾ ਤੇ ਨਵਾਂ ਬੰਦਾ ਕਹਿੰਦਾ ਚੱਲ ਯਾਰ ਲੈ ਲਓ ਕੋਈ ਨਹੀਂ ਪੈਂਤੀ ਛੱਤੀ ਦੀ, ਉੱਥੇ ਵੀ ਅਸੀਂ ਮਾਰ ਖਾ ਜਾਂਦੇ ਆ। ਹੁਣ ਨਵਾਂ ਬੰਦਾ ਕਹਿੰਦਾ ਜੀ ਬੱਕਰੀ ਹੀ ਲੈਣੀ ਆ, ਪਰ ਉਹ ਜਦੋਂ ਖਰੀਦਣ ਆਉਂਦਾ ਜੀ ਉਹ ਸੱਤ ਹਜ਼ਾਰ ਵਾਲੀ ਬੱਕਰੀ ਤੇ ਸਤਾਈ ਹਜ਼ਾਰ ਲਾ ਕੇ ਤੁਰ ਜਾਂਦਾ।
ਹੂੰ ਠੀਕ ਹੈ।
ਜਦੋਂ ਵੇਚਣ ਆਉਂਦੇ ਨੇ ਫਿਰ ਵਪਾਰੀ ਉਹਦੇ ਤੇ ਪੰਜ ਸਾਢੇ ਪੰਜ ਲਾਉਂਦਾ, ਅਗਲਾ ਕਹਿੰਦਾ ਮੈਂ ਸਤਾਈ ਦੀ ਲਈ ਆ, ਮੈਂ ਘਾਟਾ ਕਿਵੇਂ ਖਾ ਲਵਾਂ।
ਹਾਂ।
ਪਰ ਉਹਨੂੰ ਇੱਥੇ ਹੀ ਮਾਰ ਪੈ ਜਾਂਦੀ ਹੈ ਨਵੇਂ ਫਾਰਮ ਵਾਲੇ।
ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਉੱਤੇ। ਅੱਜ ਆਪਾਂ ਮੁੱਲਾਪੁਰ ਦਾਖਾ ਬੱਕਰੀਆਂ ਦੀ ਮੰਡੀ ਤੇ ਪਹੁੰਚੇ ਹੋਏ ਹਾਂ, ਲੁਧਿਆਣਾ ਜ਼ਿਲ੍ਹੇ ਦੀ ਮਸ਼ਹੂਰ ਬੱਕਰੀਆਂ ਦੀ ਮੰਡੀ। ਗੱਲਬਾਤ ਕਰੀਏ ਮੰਡੀ ਬਾਬਤ ਬਾਬਾ ਜੀ ਨਾਲ ਹੀ ਕਰਾਂਗੇ, ਮੰਡੀ ਦੇ ਓਨਰ ਨੇ ਇਹ। ਸ਼ਨੀਵਾਰ ਨੂੰ ਇਹ ਮੰਡੀ ਹੈ ਜਿਹੜੀ ਉਹ ਪ੍ਰੋਪਰ ਲੱਗਦੀ ਹੈ ਤੇ ਵਪਾਰੀ ਕਿਸਾਨ ਭਰਾ ਨਗ ਵੇਚਦੇ ਨੇ, ਬੱਕਰੇ ਬੱਕਰੀਆਂ ਭੇਡੂ ਭੇਡਾਂ ਖਰੀਦਦੇ ਨੇ ਨਾ। ਬਾਬਾ ਜੀ ਸਤਿ ਸ੍ਰੀ ਅਕਾਲ ਤੇ ਸਵਾਗਤ ਹੈ
ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ। ILTI Lana channel YouTube ਤੇ ਚੱਲ ਰਿਹਾ, Facebook ਤੇ ਪੇਜ ਚੱਲਦਾ। ਸਾਰੇ ਹੀ ਦੇਖਣ ਵਾਲੇ ਵੀਰਾਂ ਨੂੰ ਅਸੀਂ ਫਤਿਹ ਸਾਂਝੀ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋਸਤ।
ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।
ਹੂੰ ਹਾਂ ਦੋਸਤੋ, ਆਪਾਂ ਗੱਲਬਾਤ ਕਰਨੀ ਆ ਬੱਕਰੀਆਂ ਦੀ ਟ੍ਰੇਨਿੰਗ ਸੰਬੰਧੀ। ਜਿਹੜੇ ਵੀਰਾਂ ਨੇ ਬੱਕਰੀਆਂ ਦਾ ਜਾਂ ਭੈਣਾਂ ਨੇ ਬੱਕਰੀਆਂ ਦਾ ਕਿੱਤਾ ਕਰਨਾ, ਉਹ ਬੱਕਰੀਆਂ ਦੀ ਟ੍ਰੇਨਿੰਗ ਹੁਣ ਲੈ ਸਕਦੇ ਨੇਗੇ ਲੁਧਿਆਣਾ ਜ਼ਿਲ੍ਹੇ ਦੇ ਵਿੱਚੋਂ, ਮੁੱਲਾਪੁਰ ਦੇ ਵਿੱਚੋਂ। ਬਾਬਾ ਜੀ ਦੱਸਿਓ ਮਾੜਾ ਜਿਹਾ ਆਪਣਾ ਟ੍ਰੇਨਿੰਗ ਦਾ ਕਿਹੜਾ ਬੈਚ ਆ ਰਿਹਾ, ਪਹਿਲਾਂ ਤਾਂ ਇਹ ਦੱਸੋ ਟ੍ਰੇਨਿੰਗ ਕਿਉਂ ਜ਼ਰੂਰੀ ਆ, ਟ੍ਰੇਨਿੰਗ ਕਿਉਂ ਰੱਖੀ ਗਈ ਆ?
ਟ੍ਰੇਨਿੰਗ ਇਸ ਕਰਕੇ ਜ਼ਰੂਰੀ ਆ ਜੀ, ਜਿਹੜੇ ਸਾਡੇ ਵੀਰ ਫਾਰਮ ਪਾਉਂਦੇ ਆ ਬਿਨਾਂ ਟ੍ਰੇਨਿੰਗ ਤੋਂ, ਯਾਨੀ ਕਿ ਕਹਿਣ ਤੋਂ ਭਾਵ ਵੀ ਬਿਨਾਂ ਰਾਏ ਮਸ਼ਵਰੇ ਤੋਂ, ਉਹ ਜ਼ਿਆਦਾਤਰ ਫੇਲ ਹੁੰਦੇ ਆ ਜੀ।
ਹੂੰ ਹੂੰ
ਫੇਲ ਹੋਣ ਦਾ ਕਾਰਨ ਇਹੀ ਆ ਬਈ ਉਹਨਾਂ ਨੂੰ ਤਜਰਬਾ ਨਹੀਂ ਹੁੰਦਾ।
ਹੂੰ
ਜਿਹੜੇ ਨਵੇਂ ਵੀਰ ਨੇ, ਬੇਸ਼ੱਕ ਦੀ ਮੱਝਾਂ, ਗਾਈਆਂ, ਘੋੜੀਆਂ ਹੋਰ ਜਾਨਵਰ ਰੱਖਦੇ ਨੇ, ਪਰ ਜਿਹੜੀ ਬੱਕਰੀ ਆ ਨਾ ਜੀ, ਬੱਕਰੀ ਇਹਨਾਂ ਜਾਨਵਰਾਂ ਤੋਂ ਥੋੜ੍ਹਾ ਜਿਹਾ ਹਟ ਕੇ ਆ, ਕਿਉਂਕਿ ਸੋਹਲ ਵੀ ਹੁੰਦੀ ਆ ਤੇ ਥੋੜ੍ਹੀ ਜਿਹੀ ਇਹਦੀ ਜਿਹੜੀ ਪਰਵਰਿਸ਼ ਕਰਨੀ ਹੁੰਦੀ ਆ ਜੀ, ਉਹ ਦੂਜੇ ਜਾਨਵਰਾਂ ਨਾਲੋਂ ਥੋੜ੍ਹੀ ਜਿਹੀ ਅਲੱਗ ਜਿਹੀ ਕਰਨੀ ਪੈਂਦੀ ਆ।
ਹੂੰ ਹੂੰ
ਇੱਕ ਤਾਂ ਸਾਫ਼ ਸਫਾਈ ਜ਼ਿਆਦਾ ਰੱਖਦੀ ਆ, ਜੇ ਗੋਹਾ ਗਾ ਥੱਲੇ ਹੋਵੇ ਉਹ ਸਾਰੀਆਂ ਚੀਜ਼ਾਂ ਦੱਸਣੀਆਂ ਹੁੰਦੀਆਂ। ਬਾਕੀ ਵੈਕਸੀਨ, ਡੀ ਫਾਰਮਿੰਗ, ਜਿਹੜੀਆਂ ਮੱਝਾਂ ਗਾਈਆਂ ਜੀ ਆਪਾਂ ਬਹੁਤ ਘੱਟ ਡੀ ਫਾਰਮ ਕਰਦੇ ਆ, ਤੇ ਜਿਹੜੀ ਇਹ ਚੀਜ਼ ਆ ਜੀ ਇਹਨੂੰ ਜ਼ਰੂਰੀ ਆ, ਕਿਉਂਕਿ ਇਹ ਚੀਜ਼ਾਂ ਨੂੰ ਮੁੱਖ ਰੱਖ ਕੇ।
ਹੂੰ ਹੂੰ
ਬਾਕੀ ਜਿਹੜੀ ਬੱਕਰੀ ਆ ਇਹਦੇ ਵਿੱਚ ਨਸਲਾਂ ਬਹੁਤ ਨੇ। ਹੁਣ ਨਵਾਂ ਬੰਦਾ ਕਹਿੰਦਾ ਜੀ ਬੱਕਰੀ ਹੀ ਲੈਣੀ ਆ, ਪਰ ਉਹ ਜਦੋਂ ਖਰੀਦਣ ਆਉਂਦਾ ਜੀ ਉਹ ਸੱਤ ਹਜ਼ਾਰ ਵਾਲੀ ਬੱਕਰੀ ਤੇ ਸਤਾਈ ਹਜ਼ਾਰ ਲਾ ਕੇ ਤੁਰ ਜਾਂਦਾ।
ਹੂੰ ਠੀਕ ਹੈ।
ਜਦੋਂ ਵੇਚਣ ਆਉਂਦੇ ਨੇ ਫਿਰ ਵਪਾਰੀ ਉਹਦੇ ਤੇ ਪੰਜ ਸਾਢੇ ਪੰਜ ਲਾਉਂਦਾ, ਅਗਲਾ ਕਹਿੰਦਾ ਮੈਂ ਸਤਾਈ ਦੀ ਲਈ ਆ, ਮੈਂ ਘਾਟਾ ਕਿਵੇਂ ਖਾ ਲਵਾਂ।
ਹਾਂ।
ਪਰ ਉਹਨੂੰ ਇੱਥੇ ਹੀ ਮਾਰ ਪੈ ਜਾਂਦੀ ਹੈ ਨਵੇਂ ਫਾਰਮ ਵਾਲੇ ਨੂੰ।
ਹੂੰ
ਅਸੀਂ ਸਾਰੀਆਂ ਚੀਜ਼ਾਂ ਦੱਸਾਂਗੇ। ਕਈ ਵੀਰ ਕਹਿੰਦੇ ਜੀ ਟ੍ਰੇਨਿੰਗ ਸਾਤੋਂ ਲਓ ਪਰ ਬੱਕਰੀ ਜਿੱਥੋਂ ਮਰਜ਼ੀ ਲੈ ਲਓ, ਪਰ ਅਸੀਂ ਦਾਅਵੇ ਨਾਲ ਕਹਿ ਰਹੇ ਹਾਂ ਵੀ ਟ੍ਰੇਨਿੰਗ ਵੀ ਅਸੀਂ ਦੇਵਾਂਗੇ ਤੇ ਬੱਕਰੀ ਵੀ ਅਸੀਂ ਲੈ ਕੇ ਦੇਵਾਂਗੇ ਮੰਡੀ ਤੋਂ।
ਹੂੰ ਹੂੰ ਹੂੰ
ਅਸੀਂ ਇਹ ਨਹੀਂ ਕਹਿੰਦੇ ਕਿ ਸਾਡੇ ਘਰੋਂ ਦੇਵਾਂਗੇ, ਮੰਡੀ ਤੋਂ ਲੈ ਕੇ ਦੇਵਾਂਗੇ ਤੇ ਜਿੱਦਣ ਵੇਚਣ ਆਏ ਵਿਕਵਾਵਾਂਗੇ ਵੀ ਅਸੀਂ, ਘਾਟਾ ਨਹੀਂ ਪੈਣ ਦਿੰਦੇ।
ਹੂੰ ਠੀਕ ਹੈ।
ਇਹ ਸਾਡਾ ਦਾਅਵਾ ਰਹਿ ਗਿਆ, ਪਰ ਬੱਕਰੀ ਦੇ ਵਿੱਚ ਕੋਈ ਸਾਈਡ ਇਫੈਕਟ ਨਾ ਪਵੇ।
ਹੂੰ ਸਹੀ ਆ।
ਜਿੰਨੇ ਦੀ ਲੈ ਕੇ ਦੇਵਾਂਗੇ ਉਦੋਂ ਹਜ਼ਾਰ, ਪੰਜ ਸੌ, ਦੋ ਹਜ਼ਾਰ ਵਾਧੇ ਨੂੰ ਵੇਚ ਕੇ ਦੇਵਾਂਗੇ, ਪਰ ਰੱਬ ਨੌਬਤ ਇਹੋ ਜਿਹੀ ਨਾ ਲਿਆਵੇ।
ਹੂੰ
ਦੂਜੇ ਨੰਬਰ ਤੇ ਤੁਸੀਂ ਆਹ ਦੇਖ ਸਕਦੇ ਹੋ ਕਿ ਮਾਨਤਾ ਪ੍ਰਾਪਤ ਸਰਟੀਫਿਕੇਟ ਨੇ।
ਜੀ। ਇਹ ਸਰਟੀਫਿਕੇਟ ਸੈਂਟਰ ਗਵਰਨਮੈਂਟ ਹੈ ਜੀ?
ਹਾਂਜੀ, ਇਹ ਤੁਸੀਂ ਦੇਖ ਸਕਦੇ ਹੋ, ਉੱਪਰ ਦੇਖ ਸਕਦੇ ਹੋ, ਚੰਡੀਗੜ੍ਹ ਤੋਂ ਮਾਨਤਾ ਪ੍ਰਾਪਤ ਆਏ ਨੇ ਆਪਣੇ ਕੋਲੇ ਬਕਾਇਦਾ, ਤੇ ਇਹ ਸਰਟੀਫਿਕੇਟ ਇਸ਼ੂ ਕਰਵਾਵਾਂਗੇ ਜੀ।
ਜੀ ਜੀ।
ਇਹ ਜਿਹੜੀ ਪਹਿਲੀ ਟ੍ਰੇਨਿੰਗ ਕੀਤੀ ਸੀ ਆਪਾਂ ਮੁੱਲਾਪੁਰ ਮੰਡੀ ਬੰਨੀਓ, ਉਹਨਾਂ ਸਾਰੇ ਵੀਰਾਂ ਦੇ ਸਰਟੀਫਿਕੇਟ ਸਾਡੇ ਕੋਲੇ ਪਹੁੰਚ ਚੁੱਕੇ ਨੇ।
ਹੂੰ ਜੀ।
ਤੇ ਜਿਹੜੀ ਹੁਣ ਟ੍ਰੇਨਿੰਗ ਰੱਖਾਂਗੇ ਜੀ ਆਪਾਂ, ਉਹ ਵਿਸਾਖੀ ਦੇ ਤਿਉਹਾਰ ਨੂੰ ਮੁੱਖ ਰੱਖ ਕੇ ਰੱਖਾਂਗੇ ਜੀ।
ਹੂੰ ਜੀ।
ਵਿਸਾਖੀ ਦੇ ਥੋੜਾ ਦਿਨ ਬਾਅਦ ਇਹ ਡੇਟ ਪੱਕੀ ਕਰ ਦਿਆਂਗੇ ਵੀ ਕਿਹੜੀ ਆ, ਤੇਰਾਂ ਚੌਦਾਂ ਤਰੀਕ ਤੋਂ ਬਾਅਦ, ਅਪ੍ਰੈਲ ਤੋਂ ਬਾਅਦ ਇਹ ਡੇਟ ਰੱਖਾਂਗੇ।
ਹੂੰ
ਬੇਨਤੀ ਆ ਜਿਹੜੇ ਵੀਰਾਂ ਨੇ ਟ੍ਰੇਨਿੰਗ ਸੈਂਟਰ ਦੇ ਵਿੱਚ ਹਿੱਸਾ ਲੈਣਾ, ਇਹ ਜਿਹੜੀ ਟ੍ਰੇਨਿੰਗ ਹੋਊਗੀ ਮੁੱਲਾਪੁਰ ਮੰਡੀ ਦੇ ਵਿੱਚ ਹੀ ਕੀਤੀ ਜਾਵੇਗੀ, ਸ਼ਮਿਆਨੇ ਲਾ ਕੇ ਵੱਡੀ ਪੱਧਰ ਤੇ।
ਹੂੰ ਠੀਕ ਹੈ।
ਤੇ ਤੁਹਾਨੂੰ ਖਰੀਦਦਾਰੀ ਬਾਰੇ ਵੀ ਦੱਸਿਆ ਜਾਊਗਾ, ਮੰਡੀ ਦਾ ਚੱਕਰ ਲਗਾਇਆ ਜਾਊਗਾ, ਮੰਡੀ ਦੇ ਵਿੱਚ ਵੇਚ ਖਰੀਦ ਕਿੱਦਾਂ ਹੁੰਦੀ ਆ, ਇਹ ਵੀ ਤੁਹਾਨੂੰ ਇੱਕ ਟ੍ਰੇਨਿੰਗ ਦਿੱਤੀ ਜਾਊਗੀ। ਨਹੀਂ ਆਮ ਤੁਸੀਂ ਦੇਖਦੇ ਹੋ ਕਿ ਬੱਕਰੀ ਪਾਲਣ ਦੀ ਟ੍ਰੇਨਿੰਗ ਦਿੱਤੀ ਜਾਂਦੀ ਆ, ਪਰ ਇੱਕ ਇਹ ਮੇਰਾ ਖਿਆਲ ਆ ਵੀ ਪਹਿਲੀ ਟ੍ਰੇਨਿੰਗ ਕੈਂਪ ਹੋਊਗਾ ਜਿਹੜਾ ਤੁਹਾਨੂੰ ਮੰਡੀ ਚੱਲਦੀ ਦੇ ਵਿੱਚ ਤੁਹਾਨੂੰ ਸਮਝਾਇਆ ਜਾਊਗਾ ਜੀ ਆਹ ਬੱਕਰੀ ਵਿਕ ਰਹੀ ਆ, ਮਾਲਕ ਇੰਨੇ ਮੰਗਦਾ ਤੇ ਤੁਸੀਂ ਇੰਨੇ ਲਾ ਰਹੇ ਹੋ, ਤੇ ਇਹ ਬੱਕਰੀ ਕਿੰਨੇ ਦੀ ਆ, ਕਿੱਥੇ ਜਾ ਕੇ ਲੈਣੀ ਆ।
ਹੂੰ ਹੂੰ
ਜੇ ਬੱਕਰੀ ਪੱਚੀ ਦੀ ਆ ਤੇ ਮਾਲਕ ਪੰਤਾਲੀ ਹਜ਼ਾਰ ਮੰਗਦਾ ਤੇ ਨਵਾਂ ਬੰਦਾ ਕਹਿੰਦਾ ਚੱਲ ਯਾਰ ਲੈ ਲਓ ਕੋਈ ਨਹੀਂ ਪੈਂਤੀ ਛੱਤੀ ਦੀ, ਉੱਥੇ ਵੀ ਅਸੀਂ ਮਾਰ ਖਾ ਜਾਂਦੇ ਆ। ਇਹ ਵੀ ਤੁਹਾਨੂੰ ਟ੍ਰੇਨਿੰਗ ਦੱਸੀ ਜਾਊਗੀ ਕਿੰਨੇ ਕੁ ਦੀ ਬੱਕਰੀ ਤੁਸੀਂ ਖਰੀਦਣੀ ਆ।
ਹੂੰ
ਤੇ ਬਾਕੀ ਅਸੀਂ ਬੇਨਤੀ ਕਰਦੇ ਹਾਂ ਕਿ ਹਰ ਸ਼ਨੀਵਾਰ ਨੂੰ ਇਹ ਮੁੱਲਾਪੁਰ ਮੰਡੀ ਲੱਗਦੀ ਆ।
ਬਾਬਾ ਜੀ ਕਹਿ ਦੱਸੋ ਵੀ ਇਸ ਸ਼ਹਿਰ ਨੂੰ ਕਿਹੜੇ ਕਿਹੜੇ ਜਿਹੜੇ ਸ਼ਹਿਰ ਜ਼ਿਲ੍ਹੇ ਆ ਉਹ ਪੈ ਜਾਂਦੇ ਨੇ ਵੀ ਵੀਰ ਭਰਾ ਆਸਾਨੀ ਨਾਲ ਆ ਜਾਣ?
ਦੇਖੋ ਜੀ, ਜਿਹੜਾ ਲੁਧਿਆਣਾ ਵਾ ਜੀ, ਇਹ ਪੰਜਾਬ ਦਾ ਧੁਰਾ ਵਾ, ਪੰਜਾਬ ਦਾ ਸੈਂਟਰ ਆ ਲੁਧਿਆਣਾ ਸ਼ਹਿਰ।
ਹੂੰ ਹੂੰ
ਨਾਲ ਹੀ ਸਾਡੇ ਇੱਥੋਂ ਜਿਹੜਾ ਮੁੱਲਾਪੁਰ ਵੀ ਆ ਨਾ, ਇਹ ਸਮਝ ਲਓ ਵੀ ਇਹ ਪੰਜਾਬ ਦਾ ਧੁਰਾ, ਪੰਜਾਬ ਭਨੋੜ ਪਿੰਡ ਉਹਨੂੰ ਕਾਹਤੇ ਕਹਿੰਦੇ ਆ, ਇੱਥੋਂ ਸੱਤ ਤੋਂ ਤਿੰਨ ਕਿਲੋਮੀਟਰ ਤੇ ਆ।
ਹੂੰ ਹੂੰ ਹੂੰ
ਪੰਜਾਬ ਭਨੋੜ ਪੂਰੇ ਪੰਜਾਬ ਦਾ ਸੈਂਟਰ ਆ, ਪੂਰਾ ਸੈਂਟਰ।
ਠੀਕ ਹੈ। ਹੂੰ
ਮੁੱਲਾਪੁਰ, ਦਾਖਾ, ਭਨੋੜ ਇਕੱਠੇ ਹੀ ਨੇ। ਇਹ ਸਮਝ ਲਓ ਵੀ ਅਸੀਂ ਪੰਜਾਬ ਦੇ ਸੈਂਟਰ 'ਚ ਬੈਠੇ ਆ। ਤੇ ਇਧਰੋਂ ਹਿਮਾਚਲ, ਜੰਮੂ, ਉਹਨਾਂ ਵੀਰਾਂ ਨੂੰ ਬਹੁਤ ਨੇੜੇ ਪੈਂਦੀ ਆ ਟ੍ਰੇਨਿੰਗ ਕੈਂਪ। ਜਿਸ ਤਰ੍ਹਾਂ ਸਾਡੇ ਨਾਲ ਪੈ ਗਿਆ ਜਲੰਧਰ, ਕਪੂਰਥਲਾ, ਇੱਥੇ ਹੁਸ਼ਿਆਰਪੁਰ, ਇਧਰਲੇ ਪਾਸੇ ਪੈ ਗਿਆ ਤਰਨਤਾਰਨ, ਅੰਮ੍ਰਿਤਸਰ, ਮੋਗਾ, ਬਰਨਾਲਾ, ਸੰਗਰੂਰ ਤੇ ਮਲੇਰਕੋਟਲਾ।
ਜੀ।
ਇਹ ਬਹੁਤ ਨੇੜੇ ਪੈਂਦਾ ਇਹਨਾਂ ਨੂੰ, ਸਿੱਧਾ ਰਸਤਾ ਹਾਈਵੇ ਰੋਡ ਦੇ ਉੱਤੇ। ਸਭ ਜਿਹੜਾ ਪਿੰਡ ਆ ਸਾਡਾ, ਇਹ ਫਿਰੋਜ਼ਪੁਰ ਰੋਡ ਵੱਜਦਾ ਵਾ, ਹਾਈਵੇ ਰੋਡ, ਉਹਦੇ ਉੱਪਰ ਹੈ ਮੁੱਲਾਪੁਰ ਪਿੰਡ।
ਹੂੰ
ਮੁੱਲਾਪੁਰ ਪਿੰਡ ਦੇ ਨਾਲ ਹੀ ਖੇਤਾਂ ਦੇ ਵਿੱਚ ਮੰਡੀ ਲੱਗਦੀ ਆ ਤਲਵੰਡੀ ਵਾਲੇ ਰਾਹ ਤੇ, ਤੇ ਇੱਥੇ ਹੀ ਟ੍ਰੇਨਿੰਗ ਕੈਂਪ ਹੋਊਗਾ।
ਹੂੰ
ਜਿਹੜੇ ਵੀਰਾਂ ਨੇ ਵਿਭਾਗ ਲੈਣਾ ਵਾ, ਨੜਿਨਵੇਂ ਇੱਕ ਚੁਤਾਲੀ ਤਿਹੱਤਰ ਨੌ ਸੌ ਸੋਲਾਂ ਤੇ ਸੰਪਰਕ ਕਰਨ। ਉਹ ਦਾਸ ਦਾ ਨੰਬਰ ਆ ਮੇਰਾ। ਜਿਹੜੇ ਵੀਰਾਂ ਨੇ ਵੀ ਇਹਦੇ ਵਿੱਚ ਆਪਦੀ ਰਜਿਸਟ੍ਰੇਸ਼ਨ ਕਰਵਾਉਣੀ ਆ, ਉਹ ਮੇਰੇ ਨਾਲ ਗੱਲਬਾਤ ਕਰਕੇ ਆਪਣਾ ਨਾਮ, ਆਪਣੀ ਸੀਟ ਪੱਕੀ ਕਰ ਸਕਦੇ ਨੇ।
ਕਿੰਨੀ ਫੀਸ ਰੱਖੀ ਹੈ ਬਾਬਾ ਜੀ?
ਇਹਦੀ ਫੀਸ ਪੰਜ ਹਜ਼ਾਰ ਰੁਪਇਆ ਹੋਊਗੀ ਜੀ ਇੱਕ ਟ੍ਰੇਨਿੰਗ ਕੈਂਪ ਦੀ, ਇੱਕ ਵੀਰ ਦੀ, ਵਿਦ ਸਰਟੀਫਿਕੇਟ, ਵਿੱਚ ਹੀ ਖਾਣਾ ਪੀਣਾ, ਰਿਹਾਇਸ਼।
ਠੀਕ ਹੈ ਜੀ।
ਹੂੰ।
ਇਹ ਦੋ ਦਿਨ ਦੀ ਟ੍ਰੇਨਿੰਗ ਹੋਊਗੀ, ਤੀਜੇ ਦਿਨ ਦੀ ਹੋ ਸਕਦਾ ਮੰਡੀ ਹੋਵੇ, ਉਸ ਦਿਨ ਵੀ ਖਾਣਾ ਪੀਣਾ ਫ੍ਰੀ ਹੋਊਗਾ ਬਿਲਕੁਲ ਮੰਡੀ ਤੇ ਵੀ, ਤੇ ਸਾਰੀਆਂ ਗੱਲਾਂ ਸਮਝਾਈਆਂ ਜਾਣਗੀਆਂ।
ਠੀਕ ਹੈ ਜੀ।
ਮੰਡੀ ਤੋਂ ਬਿਨਾਂ ਇਹ ਟ੍ਰੇਨਿੰਗ ਹੋਊਗੀ, ਮੰਡੀ ਵਿੱਚ ਲਵਾਂਗੇ ਇੱਕ ਦਿਨ, ਦੋ ਦਿਨ ਅੱਗੋਂ ਜਾਂ ਪਿੱਛੋਂ ਕਰਾਂਗੇ, ਕਿਉਂਕਿ ਮੰਡੀ ਵਾਲੇ ਦਿਨ ਸਾਰੇ ਵੀਰਾਂ ਦਾ ਰੌਂਡ ਲਵਾਵਾਂਗੇ ਤੇ ਉਹਨਾਂ ਨੂੰ ਸਮਝਾਵਾਂਗੇ ਵੀ ਕਿਸ ਤਰ੍ਹਾਂ ਤੁਸੀਂ ਖਰੀਦ ਵੇਚ ਕਰਨੀ ਹੈ।
ਹੂੰ। ਠੀਕ ਹੈ ਜੀ। ਹੂੰ। ਠੀਕ ਹੈ ਜੀ।
ਇਸ ਲਈ ਤੁਹਾਡੇ ਚੈਨਲ ਜ਼ਰੀਏ ਬੇਨਤੀ ਹੈ ਕਿ ਵੱਧ ਤੋਂ ਵੱਧ ਇਸ ਸਕੀਮ ਦਾ ਫਾਇਦਾ ਲਓ ਕਿ ਜਿਹੜੇ ਸਰਟੀਫਿਕੇਟ ਨੇ ਇਹਨਾਂ ਦੇ ਆਧਾਰ ਤੇ ਅਸੀਂ ਫਾਰਮ ਕਾਮਯਾਬ ਕਰ ਸਕਦੇ ਹਾਂ। ਸਾਡੇ ਕੋਲੇ ਡਾਕਟਰੀ ਮੁਹੱਈਆ ਕਰਾਉਣਾ, ਅਸੀਂ ਡਾਕਟਰਾਂ ਨੂੰ ਵੀ ਦੱਸ ਸਕਦੇ ਹਾਂ, ਆਪਣੇ ਜਾਨਵਰਾਂ ਦੀ ਵੈਕਸੀਨ ਵੀ ਕਰਵਾ ਸਕਦੇ ਹਾਂ, ਤੇ ਦੂਜਾ ਬੈਂਕ ਦੇ ਕੋਲ ਦਿਖਾ ਕੇ ਅਸੀਂ ਛੋਟੇ ਤੋਂ ਵੱਡਾ ਲੋਨ ਵੀ ਪ੍ਰਾਪਤ ਕਰ ਸਕਦੇ ਹਾਂ।
ਠੀਕ ਹੈ ਜੀ, ਯਾਨੀ ਕਿ ਆਪਣੇ ਸਰਟੀਫਿਕੇਟ ਦੀ ਕਾਫੀ ਵੈਲਿਊ ਰੱਖਦਾ ਮਾਨਤਾ।
ਹਾਂਜੀ ਹਾਂਜੀ,
ਠੀਕ ਹੈ ਬਾਬਾ ਜੀ, ਬਹੁਤ ਬਹੁਤ ਧੰਨਵਾਦ ਹੈ। ਲਓ
ਬਹੁਤ ਬਹੁਤ ਧੰਨਵਾਦ ਜੀ ਤਰਸੇਮ ਸਿੰਘ ਜੀ ਲੌਂਗੋਵਾਲ।
ਲਓ ਵੀ ਦੋਸਤੋ, ਜਿਹੜੇ ਕਿਸਾਨ ਭਰਾਵਾਂ ਨੇ, ਵੀਰਾਂ ਨੇ, ਚਾਹੇ ਭੈਣਾਂ ਨੇ, ਸਾਰਿਆਂ ਲਈ ਹੈ ਨਾ ਜੀ, ਜਿਹਨੇ ਵੀ ਟ੍ਰੇਨਿੰਗ ਲੈਣੀ ਆ, ਵੀਡੀਓ ਨੂੰ ਸ਼ੇਅਰ ਵੀ ਕਰ ਦਿਓ, ਤੇ ਜੇ ਟ੍ਰੇਨਿੰਗ ਲੈਣੀ ਆ, ਬਾਬਾ ਜੀ ਨੇ ਸੰਪਰਕ ਨੰਬਰ ਬੋਲਤਾ, ਸਕਰੀਨ ਤੇ ਵੀ ਆਪਾਂ ਪਾ ਰਿਆਂਗੇ।
ਤੇ ਹਾਂਜੀ ਹਾਂਜੀ
ਨੰਬਰ ਤੇ ਤੁਸੀਂ ਪਹਿਲਾਂ ਕੁਝ ਪੈਸੇ ਆ ਜਿਹੜੇ ਇਹਨਾਂ ਨੂੰ ਪੇ ਕਰਨੇ ਆ ਨਾ ਜੀ? ਪਹਿਲਾਂ ਕਿੰਨੇ ਕਰਨੇ ਆ?
ਹਾਂਜੀ ਹਾਂਜੀ, ਪਹਿਲਾਂ ਜੀ ਇੱਕ ਹਜ਼ਾਰ ਰੁਪਈਆ।
ਇੱਕ ਹਜ਼ਾਰ ਰੁਪਈਆ ਪੇ ਕਰਕੇ ਆਪਣਾ ਨਾਮ ਦਰਜ ਕਰਵਾ ਸਕਦੇ ਹੋ ਆਧਾਰ ਕਾਰਡ ਦੇ ਰਾਹੀਂ। ਤੇ ਧੰਨਵਾਦ।